ਹੈਲੋ ਜੀ, ਸਤਿ ਸ੍ਰੀ ਅਕਾਲ। Dullat vlog ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਹੁਣ ਆਪਾਂ ਕਰ ਦਿਆਂਗੇ ਬਲੌਗ ਸ਼ੁਰੂ। ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਹਾਂਜੀ, ਹੁਣ ਮੈਂ ਝਾੜੂ ਲਾਉਂਦੀ ਸੀਗੀ, ਅੱਧਾ ਕੁ ਝਾੜੂ ਤਾਂ ਮੈਂ ਲਾਤਾ, ਅੱਧਾ ਕੁ ਛੱਡਤਾ। ਤੇ ਨਵੀ ਨੂੰ ਹਰ ਰੋਜ਼ ਦੀ ਆਦਤ ਬਣ ਗਈ, ਹਰ ਰੋਜ਼ ਉਹਨੂੰ ਐ ਹੁੰਦਾ ਵੀ ਮੇਰੀ ਮੰਮੀ ਆਪੇ ਲਾ ਦੂਗੀ, ਕਿਉਂਕਿ ਠੰਡ ਹੈਗੀ ਹੁਣ ਨਾ। ਮੱਝਾਂ ਬੰਨੀ ਮੈਂ ਸਵੇਰੇ ਸੁਨੇਹਾ ਜਾਂਦੀ ਨਹੀਂ ਹੈਗੀ। ਅੱਜ ਮੈਂ ਥੋੜਾ ਜਿਹਾ ਲੇਟ ਹੋ ਗਈ, ਹੁਣ ਮੈਂ ਅੱਧਾ ਕੁ ਲਾ ਕੇ ਛੱਡਤਾ। ਕਿਹਾ ਹੈਗਾ ਮੈਂ ਭਾਈ ਆਪਦਾ ਉੱਠ ਕੇ ਲਾ ਲਾ ਨਾ। ਪਤਾ ਨਹੀਂ ਕਿਵੇਂ ਜੇ ਕਿਤੇ ਚਾਹ ਪੀਣ ਲੱਗੇ ਨੇ ਨਾ, ਵੀ ਆਪਾਂ ਸਵੇਰੇ ਦੂਜੀ ਵਾਰ ਦੀ ਨਾ ਉਦੋਂ ਬੈਠ ਜਾਂਦੇ ਹੈਗੇ, ਬਸ ਫਿਰ ਉੱਠਣ ਨੂੰ ਜੀ ਨਹੀਂ ਕਰਦਾ ਹੈਗਾ ਨਾ। ਕੋਈ ਇਹੋ ਜਿਹੀਆਂ ਗੱਲਾਂ ਛੇੜ ਦਿਆਂਗੇ, ਫਿਰ ਉੱਥੇ ਹੀ ਕੰਮ ਸਾਰਾ ਰਹਿ ਜਾਂਦਾ ਹੈਗਾ ਵੀ ਚੱਲ ਕੋਈ ਗੱਲ ਨਹੀਂ, ਸਾਰਾ ਦਿਨ ਇਸੇ ਕੰਮ ਤੇ ਹੀ ਆਪਾਂ ਕਿਹੜਾ ਕੁਝ ਹੋਰ ਕਰਨਾ ਹੈਗਾ ਨਾ। ਤੇ ਹੁਣ ਨਵੀ ਦੇ ਡੈਡੀ ਪਤਾ ਨਹੀਂ ਕਿੱਧਰ ਨੂੰ ਭੱਗ ਗਏ, ਮੈਨੂੰ ਐਸੀ ਚੱਲ ਮੱਝਾਂ ਨੂੰ ਪਾਣੀ ਪਿਲਾ ਦੇਣਗੇ। ਹੁਣ ਹਾਰ ਕੇ ਫਿਰ ਮੈਨੂੰ ਝਾੜੂ ਹੀ ਛੱਡਣਾ ਪਊਗਾ ਨਾ। ਅੱਧਾ ਕੁ ਲਾਤਾ, ਅੱਧਾ ਕੁ ਰਹਿ ਗਿਆ, ਬਾਰ ਬੂਰ ਮੈਂ ਸੰਭਰਿਆ ਹੀ ਸੀਗੀ। ਹੁਣ ਮੈਂ ਚੱਲਦੀ ਹਾਂ ਬਾਹਰਲੇ ਘਰੇ ਤੇ ਮੱਝਾਂ ਨੂੰ ਪਾਣੀ ਧਾਣੀ ਪਿਲਾਉਣੀ ਆ। ਉਹ ਤਾਂ ਨਾ ਜਦੋਂ ਜਮਾ ਐਨ ਕੱਖ ਵੀ ਖੁਰਲੀ ਦੇ ਵਿੱਚ ਪਾਉਣੇ ਨੇ ਉਦੋਂ ਜਾਂਦੇ ਨੇਗੇ। ਤੇ ਫਿਰ ਉਦੋਂ ਪਹਿਲਾਂ ਮੈਂ ਖੁਰਲੀਆਂ ਵੀ ਸਾਫ਼ ਕਰਨੀਆਂ, ਨੀਚੇ ਤੋਂ ਵੀ ਇਹਨਾਂ ਗੋਹਾ ਵਗੈਰਾ ਚੱਕਣਾ, ਸੰਭਰਨਾ, ਬਹੁਤ ਕੰਮ ਹੋ ਜਾਂਦਾ ਹੈਗਾ। ਆਪਾਂ ਆਪਦਾ ਕੰਮ ਕਰ ਦਿਆਂਗੇ ਕੰਪਲੀਟ, ਜਦੋਂ ਨੂੰ ਆਉਣਗੇ ਉਦੋਂ ਨੂੰ ਫਿਰ ਕੱਖ ਕੱਖ ਰਹਿ ਜਾਣਗੇ, ਚੱਲ ਕੱਖ ਪਵਾ ਦੇਣਗੇ, ਕਿਉਂਕਿ ਉਹਨਾਂ ਦਾ ਵੀ ਵਧ ਜਾਂਦਾ ਹੈਗਾ ਵੈਸੇ ਨਾ। ਤੇ ਮੈਂ ਉਹਨਾਂ ਨੂੰ ਵੀ ਕਹਿ ਨਹੀਂ ਸਕਦੀ ਹੈਗੀ। ਕੱਲ ਕੱਖ ਪੱਟੇ ਪਾਉਣ ਨੂੰ ਫਿਰ ਮੈਨੂੰ 10 ਵੱਜ ਗਏ। ਫਿਰ ਮੈਂ ਹਾਰ ਕੇ ਵਿੱਚ ਦੀ ਠਾ ਕੇ ਲੈ ਕੇ ਗਈ ਵੀ ਮੇਰੇ ਨਾਲ ਸਟਿਆਇਓ ਨਾ, ਮੈਥੋਂ ਤਾਂ ਪੈਂਦੇ ਨਹੀਂ ਹੈਗੇ ਭਾਈ, ਟੋਏ ਚੋਂ ਨਾ ਕੱਖ ਕੱਢਣੇ ਔਖੇ ਹੋ ਜਾਂਦੇ ਨੇ, ਭਾਰੀ ਹੁੰਦਾ ਚਾਰ। ਤੇ ਮੈਂ ਕਿਹਾ ਚੱਲ ਮੈਂ ਭਰੀ ਜਾਊਂਗੀ, ਤੁਸੀਂ ਸਿੱਟੀ ਚੱਲੋ ਨਾ, ਛੇਤੀ ਡਿੱਗ ਜਾਣਗੇ। ਤੇ ਫਿਰ ਲੈ ਕੇ ਗਈ। ਹੁਣ ਵੀ ਐ ਨਹੀਂ ਪਤਾ ਹੈਗਾ ਕਿੱਧਰ ਨੂੰ ਜਾਣਗੇ, ਹੁਣ ਹੈ ਨਹੀਂ ਗੇ ਇੱਥੇ। ਆਪਾਂ ਚੱਲਦੇ ਹਾਂ ਹੁਣ ਬਾਹਰਲੇ ਘਰੇ, ਪਾਣੀ ਧਾਣੀ ਪਿਲਾਉਂਦੇ ਹਾਂ, ਫੇਰ ਗੋਹਾ ਵਗੈਰਾ ਸਿੱਟਾਂਗੇ। ਸਵੇਰ ਦੇ ਕੰਮ ਧੰਦੇ ਤਾਂ ਆਹੀ ਹੁੰਦੇ ਨੇਗੇ ਨਾ। ਮਸ਼ੀਨ 'ਚ ਕੱਪੜੇ ਹਜੇ ਥੋੜੇ ਨੇਗੇ, ਆ ਕੇ ਪਾਉਂਗੀ। ਫਿਰ ਮੈਨੂੰ ਐ ਜੇ ਹੋ ਜਾਂਦਾ, ਜਿਹੜੇ ਆਪਦੇ ਕੱਪੜੇ ਨੇ ਉਹ ਰਹਿ ਜਾਂਦੇ ਨੇਗੇ ਨਾ, ਫਿਰ ਔਖਾ ਜਿਹਾ ਹੋ ਜਾਂਦਾ ਗਾ। ਨਵੀ, ਮੈਂ ਜਾਨੀ ਆ ਬਈ। ਤੇ ਆ ਬੈਠੀਆਂ ਨੇ ਦੋ ਕੁੱਤੀਆਂ, ਦੁੱਧ ਮੈਂ ਪਾਤਾ, ਪੀ ਲਿਆ, ਬੋਰੀਆਂ 'ਚ ਮੂੰਹ ਦੇ ਹੀ ਬੈਠੀਆਂ ਨੇ। ਇੱਥੇ ਇੱਕ ਕਾਗਜ਼ ਜਿਹਾ ਪਿਆ ਹੈਗਾ, ਉਹਦੇ ਵਿੱਚ ਵੜ ਕੇ ਬਹਿ ਜਾਣਗੀਆਂ ਠੰਡ ਤੋਂ ਡਰਦੀਆਂ। ਜੇ ਮੈਂ ਕੱਪੜਾ ਦੇ ਦੂੰ ਉਹਨੂੰ ਲਾ ਕੇ ਮਾਰਨਗੀਆਂ, ਆਪ ਵਿੱਚ ਵੜੀ ਜਾਣਗੀਆਂ। ਮੈਂ ਇੱਕ ਦੋ ਰੋਟੀਆਂ ਲੈ ਕੇ ਜਾਂਦੀ ਹਾਂ, ਕੱਟੀਆਂ ਕੁੱਟੀਆਂ ਨੂੰ ਪਾ ਦੂੰਗੀ। ਵੈਸੇ ਤਾਂ ਕੁੱਤੀਆਂ ਨਹੀਂ ਲੋਟ ਆਉਂਦੀਆਂ ਹੈਗੀਆਂ, ਇਹਨਾਂ ਨੂੰ ਸਿੱਟੀ ਜਾਂਦੇ ਰਹਿੰਦੇ ਹੈਗੇ। ਇਹਨਾਂ ਦੇ ਭਾਗਾਂ ਦੇ ਹੁਣ ਕਦੇ ਜਲੇਬੀਆਂ ਆ ਗਈਆਂ, ਕਦੇ ਲੱਡੂ ਆ ਗਏ, ਕਦੇ ਸ਼ੱਕਰਪਾਰੇ ਆ ਗਏ। ਜਦੋਂ ਕੋਈ ਖਾਂਦਾ ਨਹੀਂ, ਮੈਂ ਹੀ ਖਾਂਦੀ ਆ। ਜਿੰਨੇ ਕੁ ਮੈਂ ਇਥੋਂ ਖਾਧੇ ਕੇ ਖਾਧੇ ਕੇ, ਬਾਕੀ ਸਾਰੇ ਇਹਨਾਂ ਦੇ ਕੰਮ ਆਉਂਦੇ ਨੇਗੇ। ਫਿਰ ਇਹ ਨਿਕਲਦੀਆਂ ਨਹੀਂ ਘਰੋਂ ਬਾਹਰ, ਨਹੀਂ ਜਾਂਦੀਆਂ ਹੈਗੀਆਂ। ਹਾਰ ਕੇ ਫਿਰ ਕੋਈ ਲਾਲਚ ਦੇ ਕੇ ਜਾਣਾ ਪੈਂਦਾ ਗਾ। ਹਾਂ, ਰੋਟੀ ਖਾਣੀ ਹੈ? ਹਾਏ ਹੈ ਨਹੀਂ, ਤੂੰ ਕਿਵੇਂ ਕੰਮੀ ਜਾਨੀ ਐ? ਲੈ ਖਾ ਲਾ, ਚੱਲ ਖਾ ਲਾ, ਮੈਂ ਤਾਂ ਉਹਨਾਂ ਨੂੰ ਹੀ ਬੰਨੇ ਹੋਊਂਗੀ।
ਤੇਰੇ ਵਾਸਤੇ ਦਾ।
ਲੋ ਜੀ, ਆ ਆਪਣੇ ਸਵੇਰੇ ਸਵੇਰੇ
ਯੇਸ਼ੂ ਨੂੰ ਫੜਾ ਯਾਰ।
ਫੜ ਲੈਣ ਦੇ, ਫੜ ਲੈਣ।
ਨਾ।
ਸਵੇਰੇ ਸਵੇਰੇ ਆਪਣੇ ਵਿਆਹ ਦਾ ਕਾਰਡ ਆ ਗਿਆ ਨਾ, ਮਨਦੀਪ ਦਾ ਵਿਆਹ ਹੈਗਾ।
ਯੇਸ਼ੂ ਨੂੰ ਫੜਾ।
ਤੇ ਪਾਲ ਵੀਰਾ ਤੇ ਇੱਧਰ ਆਏ, ਮੈਨੂੰ ਪਤਾ ਨਹੀਂ ਹੈਗਾ
ਮਾਮਾ ਜੀ ਦਾ।
ਮਾਮਾ ਜੀ।
ਮਾਮਾ ਜੀ।
ਮਾਮਾ ਕਹਿ ਲਓ ਭਾਈ, ਬਸ ਆਪਣੇ ਪਿਓ ਦਾ ਸਾਲਾ ਬਣਾਉਣਾ।
ਤੇ ਨਾਲੇ ਤਾਂ ਵਿਆਹ ਲੈ ਕੇ ਆਏ ਨੇਗੇ ਨਾ, ਕਾਰਡ ਲੈ ਕੇ ਆਏ, ਨਾਲੇ ਭਾਜੀ ਲੈ ਕੇ ਆਏ, ਨਾਲੇ ਕੱਪੜਾ ਲੀੜਾ ਜਿਹੜਾ ਵੀ ਆਪਣੇ ਹੁੰਦੇ ਨੇ ਵਿਹਾਰ ਤਿਉਹਾਰ ਨਾ,
ਹਾਂ ਬਾਈ।
ਹਾਂ।
ਤੇ ਸ਼ਗਨ ਵਗੈਰਾ। ਚਲੋ ਜੀ ਹੁਣ ਆਏ ਨੇ, ਹੁਣ ਆਪਾਂ ਇਹਨਾਂ ਨੂੰ ਚਾਹ ਬਣਾ ਲਿਆਂਗੇ। ਪਹਿਲਾਂ ਇਹਨਾਂ ਨੇ ਮਠਿਆਈ ਕਹਿੰਦੇ ਲੱਡੂ ਅਸੀਂ ਲੈ ਕੇ ਆਏ, ਚਾਹ ਤੁਸੀਂ ਬਣਾ ਲਿਓ।
ਹਾਂ,
ਕਹਿੰਦੇ ਭਾਈ ਅਸੀਂ ਲੱਡੂ ਲਿਆਏ, ਚਾਹ ਤੁਸੀਂ ਬਣਾ ਲਓ।
ਹੱਸਦੇ ਆਉਂਦੇ ਨੇਗੇ।
ਇਹ ਸਾਡਾ ਪ੍ਰਾਹੁਣਾ ਖੁਸ਼ ਹੋ ਗਿਆ ਬਾਈ ਹੁਣ ਦੇਖੋ।
ਹੋਰ ਖੁਸ਼ ਤਾਂ ਹੋਣਾ ਹੀ ਹੈਗਾ।
ਠੀਕ ਆ।
ਬੰਦੇ ਡੀਕਦੇ ਸੀਗੇ, ਮਸਾਂ ਆਏ ਤੇ ਨਾ। ਆਪਾਂ ਬਣਾਉਣੇ ਗੇ ਚਾਹ, ਦੁੱਧ ਮੈਂ ਰੱਖਤਾ। ਕਹਿੰਦੇ ਕਾਹਲ ਹੈਗੀ ਸੀ, ਸਾਰੇ ਘਰਾਂ ਦੇ ਜਾ ਕੇ ਆਉਣੇ, ਜਿੰਨੇ ਵੀ ਇੱਥੇ ਘਰ ਨੇ, ਹੋਰ ਵੀ ਆਸੇ-ਪਾਸੇ ਨਾ ਜਿੰਨੀਆਂ ਰਿਸ਼ਤੇਦਾਰੀਆਂ ਨੇੜੇ ਨੇ ਸਾਰੇ ਕਿਤੇ ਜਾ ਕੇ ਆਉਣਾ, ਕਿਉਂਕਿ ਦਿਨ ਥੋੜੇ ਰਹਿ ਗਏ, 10 11 ਕੁ ਦਿਨ ਹੀ ਰਹਿ ਗਏ ਨਾ। ਤੇ ਅੱਜ ਆਪਾਂ ਨੂੰ ਸਵੇਰੇ ਹੀ ਫੋਨ ਕਰਿਆ ਸੀਗਾ, ਕਹਿੰਦੇ ਅੱਜ ਅਸੀਂ ਆਵਾਂਗੇ। ਤੇ ਹੁਣ ਆਪਾਂ ਦੇਖਦੇ ਆਂਗੇ। ਪਹਿਲਾਂ ਤਾਂ ਇਹ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਹੈਗਾ ਨਾ। ਤੇ ਉਸ ਤੋਂ ਬਾਅਦ ਵਿੱਚ ਫਿਰ ਕਾਰਡ ਆ ਗਿਆ ਆਪਣਾ। ਉਹ ਨਾਲੇ ਪੰਜਾਬੀ ਚ ਕਹਿੰਦੇ ਸੀਗੇ, ਪੰਜਾਬੀ ਚ ਨਹੀਂ ਹੈਗਾ,
ਨਹੀਂ, ਇੰਗਲਿਸ਼ ਚ।
ਇੰਗਲਿਸ਼ ਚ ਹੀ ਹੈ ਨਾ।
ਕੌਣ ਕਹਿੰਦਾ ਸੀ?
ਉੱਥੇ ਕਰੀ ਜਾਂਦੀਆਂ ਸੀਗੀਆਂ ਜਿੱਦਣ ਬਣਵਾ ਕੇ ਲਿਆਂਦੇ ਨੇਗੇ।
ਹੋ ਸਕਦਾ ਵੀ ਡਬਲ ਡਬਲ ਬਣਾਏ ਹੋਣ।
ਆਪਣਾ ਦੁੱਧ ਵੀ ਨਾ ਨਿਕਲ ਜੇ।
ਨਾ, ਮੈਂ ਕਰਿਆ ਹੀ ਥੋੜੀ ਜਿਹੀ ਪਲੇਟ ਉਹ ਉੱਪਰ। ਇਹ ਤੇ ਵੀ ਬੜਾ ਮੱਥਾ ਵੱਜਦਾ ਨਾ।
ਲੈ ਹੋਰ ਬਿਸਕੁਟ ਪਾਵਾਂ ਇੱਕ ਚ?
ਪਾ ਲਓ, ਦੂਸਰੇ ਪਾ ਲਓ, ਆਹ ਉੱਤੇ ਪਈ।
ਲਓ ਜੀ ਹੁਣ ਆਪਾਂ ਭਾਜੀ ਸਾਂਭਦੀਏ ਨਾ।
ਆ ਬਾਲੋ ਚਾਹੀਏ।
ਇਹ ਚੀਜ਼ ਵਧੀਆ ਹੈ ਨਾ ਉਹ। ਹਾਂ, ਤੇ ਵਿਆਹ ਤੋਂ ਪਹਿਲਾਂ ਹੀ ਸਾਰਾ ਕੰਮ ਨਿਬੇੜਤਾ, ਸਾਰਾ ਦੇਣਾ ਲੈਣਾ, ਕੱਪੜਾ ਲੀੜਾ ਦੇਤਾ ਜਿਹੜਾ ਰਿਸ਼ਤੇਦਾਰੀਆਂ 'ਚ ਦੇਣਾ ਸੀਗਾ ਨਾ, ਕਾਰਡ ਦੇ ਨਾਲ ਨਾਲ ਹੀ ਭਾਜੀ ਦੇਤੀ ਸਾਰੀ। ਤੇ ਹੁਣ ਉਹ ਆਪਣਾ ਵਿਆਹ ਫ੍ਰੀ ਹੋ ਕੇ ਕਰਨਗੇ, ਹੁਣ ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ ਨਾ। ਹੁਣ ਆਪਦੇ ਕਾਰਜ ਵਿਹਾਰ ਸਾਰੇ ਮੌਜ ਨਾਲ ਕਰਨਗੇ, ਕਿਉਂਕਿ ਜਿਹੜਾ ਨਹੀਂ ਆਏ ਨਹੀਂ ਪਤਾ ਹੈਗਾ ਆਲਾ ਕਿਹੜੇ ਵਿਹਾਰ ਤੇ ਖੜਾ ਹੁੰਦਾਗਾ। ਰਿਸ਼ਤੇਦਾਰ ਕਹਿੰਦੇ ਭਾਈ ਮੈਂ ਤਾਂ ਜਾਨਾ, ਫਿਰ ਵਿੱਚ ਦੀ ਆਲੀ ਕੱਪੜੇ ਫੜਾਉਂਦੀ ਆ, ਭਾਲਦੀ ਆ ਵੀ ਕਿੱਥੇ ਨੇ, ਧਰ ਕੇ ਹੀ ਭੁੱਲ ਜਾਂਦੇ ਆ, ਕਿਉਂਕਿ ਇੰਨੇ ਕੰਮ 'ਚ ਯਾਦ ਵੀ ਨਹੀਂ ਰਹਿੰਦਾ ਨਾ। ਤੇ ਫਿਰ ਭਾਜੀ ਤੋਲਦੀਆਂ ਨੇ, ਫਿਰ ਉਹ ਪਾਉਂਦੇ ਨੇ, ਕਿੰਨਾ ਕੁਛ ਹੋ ਜਾਂਦਾ ਗਾ। ਚਲੋ ਇਹ ਸਾਰਾ ਕੰਮ ਹੀ ਹੁਣ ਉਹਨਾਂ ਨੇ ਨਾਲ ਹੁੰਦੇ ਨੇ ਮਿਲ ਕੇ, ਹੁਣ ਆਪਦਾ ਮੌਜ ਨਾਲ ਸਾਰਾ ਵਿਹਾਰ ਤਿਉਹਾਰ ਕਰਨਗੇ ਨਾ। ਤੇ ਨਾਲੇ ਆਪਾਂ ਨੂੰ ਵਿਆਹ ਤੋਂ ਪਹਿਲੀ ਆਪਾਂ ਖਾਣ ਲੱਗ ਜਾਂਗੇ ਭਾਜੀ। ਹੁਣ ਆਪਾਂ ਇਹ ਸਾਰੀ ਇਹਦੇ ਵਿੱਚ ਪਾ ਲੈਣੇ ਆਗੇ।
ਮਿਕਸ ਨਾ ਕਰਿਓ, ਐਂ ਰੱਖ ਦੋ। ਮੈਂ ਤੇ ਕਹਿੰਦੀ ਹਾਂ ਲਿਫਾਫੇ।
ਨਾ ਪੁੱਤ, ਲਿਫਾਫੇ ਐਂ ਕਿਵੇਂ ਰੱਖੂੰਗੀ?
ਪਲੀਜ਼, ਮਿਕਸ ਹੋ ਜੂਗੇ ਤਾਂ।
ਤੇਰੀ ਉਹ ਬਾਲੋ ਸ਼ਾਹੀ ਰਹਿਣ ਦੂੰਗੀ, ਮੈਨੂੰ ਪਤਾ ਤੂੰ ਬਾਲੋ ਸ਼ਾਹੀ ਰੱਖੂ।
ਨਾ ਨਾ, ਐਂ ਰੱਖ ਦੋ ਤੁਸੀਂ।
ਚੱਲ ਐਂ ਫਿਰ ਖੋਲ ਕੇ ਤਾਂ ਰੱਖੂੰ, ਫਿਰ ਉਧਰੋਂ ਮੈਂ ਫੜਾਉਣੀ ਹੁੰਦੀ ਹੈਗੀ, ਮੈਂ ਹੀ ਫੜਾਉਣੀ ਹੈ, ਫਿਰ ਮੈਨੂੰ ਹੀ ਔਖਾ ਹੋ ਜਾਂਦਾ।
ਐਂ ਰੱਖ ਦੋ ਖੋਲ ਕੇ।
ਹੁਣ ਉਹ ਆਪਣੇ ਦੂਸਰੇ ਉਧਰਲੇ ਘਰੇ ਚਲੇ ਗਏ, ਫਿਰ ਬੀਬੀ ਦੇ ਭਤੀਜੀਆਂ ਦੇ ਜਾਣਗੇ। ਤੇ ਚਲੋ ਸਾਰਿਆਂ ਦੇ ਫੜਾ ਆਵਾਂਗੇ। ਉਧਰੋਂ ਸਬਜ਼ੀ ਵਾਲਾ ਭਾਈ ਆ ਗਿਆ, ਮੈਂ ਔਲੇ ਵੀ ਮੰਗਵਾਏ ਨੇ, ਹਜੇ ਤੱਕ ਮੈਂ ਔਲੇ ਨਹੀਂ ਪਾਏ ਸੀਗੇ। ਔਲੇ ਆਦਾ ਮਿਰਚਾਂ ਮਿਰਚਾਂ ਵੀ ਕਹਤਾ
ਮਿਰਚਾਂ ਵੀ ਕਹਿ ਦਿੰਦੇ। ਉਹ ਕਿਹਾ ਛੋਟੀਆਂ ਛੋਟੀਆਂ ਕਿਤੇ ਵੱਡੀਆਂ ਲੈ ਆਉਣ ਉਹ।
ਨਾ, ਮੈਂ ਜਿਹੜੀ ਉਹ ਖਾਂਦੇ ਹੁੰਦੇ ਨੇ ਉਹੀ ਕਹਤਾ ਵੀ ਉਹੀ ਜਿਹੀ ਲੈ ਆਇਓ।
ਹਾਂ, ਐਦਾਂ ਹੈ। ਮੈਂ ਤਾਂ ਕਹਿੰਦੀ ਗਾਜਰ ਦਾ ਹੀ ਪਾ ਲੈਂਦੇ ਵਿੱਚ ਹੀ।
ਹਾਂ, ਆਦਾ ਵੀ ਕਹਤਾ।
ਕਿ ਬਾਹਲਾ ਟਾਈਮ ਲੱਗ ਜੂ।
ਗਾਜਰਾਂ ਘਰ ਵਾਲੀਆਂ ਪਾ ਲਿਓ,
ਜਦੋਂ ਨੂੰ ਹੋਣਗੇ ਉਦੋਂ ਨੂੰ ਸਰਦੀ ਖਤਮ ਹੋ ਜੂ।
ਜਦੋਂ ਨੂੰ ਘਰ ਵਾਲੀਆਂ ਹੋਣਗੀਆਂ ਉਦੋਂ ਨੂੰ ਮੈਨੂੰ ਲੱਗਦਾ ਸਰਦੀ ਲੰਘ ਜੂਗੀ।
ਹੋਣਗੇ ਵੀ ਉਹ ਤਾਂ ਮਾੜੀਆਂ ਮਾੜੀਆਂ।
ਲਓ ਜੀ, ਉਹ ਡੱਬਾ ਤਾਂ ਹੀ ਪਿਆ ਰਹਿਣ ਦਿੰਦੀ ਆ ਨਾ। ਲੈ ਵੀ ਹੁਣ ਇੱਥੋਂ ਆਪਦਾ ਚੱਕਿਓ ਤੇ ਖਾਇਓ, ਹੁਣ ਐ ਨਾ ਕਿਹੋ ਵੀ ਸਾਨੂੰ ਫੜਾ ਦੇ।
ਇਹਦੇ 'ਚ ਉਹ ਡੱਬਾ ਪਿਆ, ਉਹ 'ਚ ਪਾ ਦੇ। ਇਹ 'ਚ ਨਾ ਪਾਓ। ਆ ਇਹਦੇ 'ਚ ਪਿਆ ਬਾਕਸ 'ਚ।
ਐ ਚ
ਹਾਂ,
ਅੱਛਾ, ਤਾਂ ਆਪਦਾ ਅੱਡ ਲਾ ਰੱਖਿਆ।
ਆਪਦਾ।
ਹੋਰ ਆ ਪਕੌੜੀਆਂ ਤੇਰੀਆਂ ਹੀ ਨੇਗੀਆਂ। ਵੈਸੇ ਸਟੀਲ ਦੇ ਚ ਨਹੀਂ ਖਰਾਬ ਹੁੰਦੇ ਹੈਗੇ, ਇਹ ਚ ਪੋਲੇ ਹੁੰਦੇ ਨਹੀਂ, ਪੋਲੇ
ਇਹ 'ਚ ਵੀ ਨਹੀਂ ਹੁੰਦੇ। ਨਾ, ਇਹ 'ਚ ਜਮੀ ਨਹੀਂ ਹੁੰਦੇ।
ਪੋਲੇ ਜੇ ਨਾ ਹੋ ਜਾਣ।
ਜਦੋਂ ਬੰਦ ਹੋ ਜੇ ਫੇਰ ਨਹੀਂ ਹੁੰਦੇ ਪਰ। ਤਾਂ ਹੀ ਤਾਂ ਮੈਂ ਇਹ ਲਾਇਆ।
ਹੁਣ ਆ ਵੀ ਸਾਂਭਣਾ
ਉਹ ਕਾਰਡ ਕੱਢ ਲਓ ਇਹਦੇ ਚੋਂ।
ਹੋਰ ਇਹ ਉਹ ਹੋਇਆ ਪਿਆ ਗਾ।
ਕੀ ਹੋਇਆ ਪਿਆ?
ਹੁਣ ਆਪਾਂ ਸੇਫਟੀਆਂ ਲੱਗੀਆਂ ਹੋਈਆਂ ਨੇ ਨਾ, ਨਹੀਂ ਦੂਸਰੇ ਨੇ ਉਹ,
ਸੇਫਟੀ ਪੈਨ ਨਹੀਂ, ਉਹ ਸਟੈਪਲਾਈਜ਼ਰ ਲੱਗਿਆ ਹੋਇਆ। ਹਾਂ, ਖਿੱਚ ਲਓ।
ਫਿਰ ਛੇਤੀ ਨਿਕਲ ਜਾਂਦੇ ਨੇ। ਪੂਰਾ ਮਜ਼ਬੂਤ ਕੰਮ ਕਰਿਆ ਗਾ।
ਹੋਰ ਫਿਰ ਨਹੀਂ ਕਿੰਨਾ ਮੱਥਾ ਵੱਜਿਆ ਉਹ ਵਿਚਾਰੇ ਨਾਲ ਨਾ। ਆਪਾਂ ਕਹਿ ਦਿੰਦੇ ਹਾਂ ਵੀ ਐਂ ਕਰਨਾ, ਹਜੇ ਆਇਆ ਆਇਆ ਨਹੀਂ, ਹਜੇ ਆਏ।
ਹੋਰ
ਕਿੰਨੇ ਕੁ ਸੈੱਟ ਕਰਨਾ ਪੈਂਦਾ ਪਹਿਲਾਂ।
ਬਹੁਤ ਔਖਾ ਹੋ ਜਾਂਦਾ ਬਈ, ਕਹਿਣੀ ਸੌਖਾ ਹੈ, ਕਰਨਾ ਬਹੁਤ ਔਖਾ ਹੈ ਨਾ।
ਹੂੰ।
ਲਓ ਜੀ, ਇਹ ਵਾਲਾ ਮੇਰਾ ਸੂਟ,
ਬਹੁਤ ਸੋਹਣਾ।
ਇਹ ਆ ਗਈ ਪਾਪਾ ਜੀ ਦਾ ਕੁੜਤਾ ਪਜਾਮਾ, ਇਹ ਨਵੀਂ ਦੇ ਰੇੜੀ ਦਾ ਕੰਬਲ।
ਉਹ ਕਹਿੰਦੇ ਬੰਦੇ ਦੇ ਕੰਬਲ।
ਹਾਂ, ਤੇ ਇਸ ਤਰ੍ਹਾਂ ਦਾ ਹੈਗਾ। ਇਹ ਦੁਪੱਟਾ ਹੈਗਾ, ਬਹੁਤ ਸੋਹਣਾ ਹੈਗਾ।
ਮੈਂ ਨਾ ਬੀਬੀ ਜਿੱਦਣ ਗਈ ਹੈਗੀ, ਮੈਂ ਉਹਨਾਂ ਨੂੰ ਕਹਿ ਕੇ ਭੇਜਿਆ ਸੀਗਾ, ਮੈਂ ਕਿਹਾ ਵੀ ਬਹੁਤ ਔਖਾ ਹੋ ਜਾਂਦਾ ਨਾ ਇੰਨੇ ਕੱਪੜੇ ਲੀੜਾ ਲੈਣਾ, ਬਾਕੀ ਵੀ ਕੀ ਫਾਇਦਾ ਹੈਗਾ ਇੰਨੇ ਇੰਨੇ ਪੈਸੇ ਲਾ ਕੇ ਨਾ। ਤੇ ਮੈਂ ਕਿਹਾ ਉਹਨਾਂ ਨੂੰ ਐਂ ਕਹਿ ਦਿਓ ਵੀ ਚਾਹੇ 100-100 ਰੁਪਇਆ ਦੇ ਦਿਓ ਨਾ, ਵੀ ਵਾਧੂ ਹੈਗਾ, ਵੀ ਤੁਸੀਂ ਕੱਪੜਿਆਂ ਦਾ ਵਿੱਢ ਨਾ ਲਾਇਓ, ਨਾਲ ਤਾਂ ਤੁਹਾਨੂੰ ਲੈਣੇ ਔਖੇ, ਪਹਿਲਾਂ ਲਾਉਂਗੇ ਫਿਰ ਨਾ ਵੰਡਣੇ ਕਿੰਨਾ ਜ਼ਿਆਦਾ ਔਖਾ ਹੋ ਜਾਂਦਾ ਹੈਗਾ। ਬੀਬੀ ਨੇ ਕਿਹਾ ਤਾਂ ਹੋਊਗਾ, ਮੈਨੂੰ ਲੱਗਦਾ ਉਹਨਾਂ ਨੇ ਪਹਿਲਾਂ ਹੀ ਲੈ ਲਏ ਸੀਗੇ। ਬੀਬੀ ਕਹਿੰਦੀ ਸੀ, ਕਹਿੰਦੀ ਮੈਂ ਕਹੂੰਗੀ ਜਾ ਕੇ ਵੀ ਭਾਈ ਕੱਪੜੇ ਲੀੜੇ ਦਾ ਨਹੀਂ ਆਪਾਂ ਕਰਦੇ ਹੈਗੇ, ਵੀ ਪੈਸੇ ਪੈਸਿਆਂ ਦਾ ਰੱਖਾਂਗੇ ਨਾ, ਚਾਹੇ 100 ਰੁਪਏ ਦੇ ਦਿਓ, ਉਹ ਵੀ ਵਧੀਆ ਹੁੰਦਾ ਹੈਗਾ ਜੀ, ਨਾਲ ਤਾਂ ਬੰਦਾ ਕੁਚਲਦਾ ਨਹੀਂ ਹੈਗਾ ਨਾ, ਤੇ ਕਿਵੇਂ ਮਰਜ਼ੀ ਆਪਦਾ ਵਿਹਾਰ ਤਿਉਹਾਰ ਕਰੀ ਜਾਵੇ। ਵੀ ਹੁਣ ਉਹਨਾਂ ਨੂੰ ਕਿੰਨਾ ਔਖਾ ਹੋ ਗਿਆ ਹੋਊਗਾ ਨਾ, ਜਾਂ ਉਹਨਾਂ ਨੂੰ ਐਂ ਹੋ ਗਿਆ ਬਸ ਵੀ ਸਾਡਾ ਪਹਿਲਾ ਤੇ ਲਾਸਟ ਵਿਆਹ ਹੈਗਾ, ਵੀ ਅਸੀਂ ਚਲੋ ਆਪਦੇ ਉਸ ਨਾਲ ਦਿੰਨੇ ਹੈਗੇ ਨਾ। ਪਤਾ ਨਹੀਂ ਉਹਨਾਂ ਨੇ ਕਿਵੇਂ ਕੁਛ ਕੀਤਾ। ਮੈਂ ਵਿਆਹ ਵਾਸਤੇ ਆਪਦੀ ਲੈ ਕੇ ਆਈ ਹੈਗੀ ਜੁੱਤੀ, ਦੇਖ ਲਓ ਮੇਰੀ ਭਾਈ ਕੁੜੀਆਂ ਦੀ ਪਸੰਦ ਹੈਗੀ। ਨਵੀ ਤੇ ਜਸ਼ਨ ਗਈਆਂ ਸੀ, ਇਹ ਲੈ ਕੇ ਆਈਆਂ ਨੇਗੀਆਂ। ਮੈਨੂੰ ਤਾਂ ਥੋੜੀ ਜਿਹੀ ਘੱਟ ਵਧੀਆ ਲੱਗਦੀ ਸੀ, ਇਹ ਕਹਿੰਦੀ ਬ੍ਰਾਂਡ ਦੀ ਹੈਗੀ। ਮੈਂ ਚੱਲ ਫਿਰ ਮੈਂ ਖਹਿੜਾ ਹੀ ਛੱਡਤਾ ਹਾਰ ਕੇ ਨਾ, ਇਹਨਾਂ ਨੇ ਵੀਡੀਓ ਕਾਲ ਕਰ ਲਈ ਤੇ ਮੈਂ ਕਿਹਾ ਭਾਈ ਤੁਸੀਂ ਲੈ ਆਓ ਜਿਹੇ ਜੀ ਲੈ ਕੇ ਆਉਣੀ, ਫਿਰ ਮੈਂ ਤਾਂ ਉਹੀ ਜੀ ਪਾ ਲੂੰਗੀ ਹੁਣ ਹਨਾ। ਵੀ ਮੈਂ ਤਾਂ ਜੇ ਤੁਹਾਨੂੰ ਜਵਾਬ ਦਿੰਨੀ ਆ ਫਿਰ ਤੁਸੀਂ ਗੁੱਸਾ ਮੰਨਦੀ ਹੋਗੇ। ਮੈਂ ਬਥੇਰਾ ਕਹਾਂ ਵੀ ਤੁਸੀਂ ਲੈ ਕੇ ਨਾ ਆਏ, ਮੈਂ ਆਪਦੀ ਪਸੰਦ ਦੀ ਲਊਂ, ਵੀ ਮੈਂ ਜਾਊਂਗੀ ਨਾ ਜੀ। ਕੱਲ ਲੈ ਕੇ ਆਈਆਂ ਨੇਗੀਆਂ, ਨਾਲੇ ਪੈਸੇ ਵੀ ਬਾਹਲੇ ਲੈ ਆਈਆਂ। ਵਿਆਹ ਤਾਂ 2 ਦਿਨਾਂ ਦਾ ਹੈਗਾ। ਤੇ ਇਸ ਤਰ੍ਹਾਂ ਦੀ ਹੈਗੀ, ਸੋਹਣੀ ਹੈਗੀ। ਬਸ ਕੱਲੀ ਇਹੀ ਲੈ ਕੇ ਆਏਗੇ, ਹੋਰ ਨਹੀਂ ਆਪਾਂ ਕੁਛ ਲੈ ਕੇ ਆਏ ਹੈਗੇ। ਸੂਟ ਸਿਲਾਈ ਕਰਨੇ ਦੇ ਤੇ ਜਦੋਂ ਸਿਲਾਈ ਹੋ ਕੇ ਆ ਗਈ ਆਪਾਂ ਫੇਰ ਦਿਖਾਵਾਂਗੇ ਨਾ। ਤੇ ਆਪਦੇ ਦਾ ਨਾਪ ਦੇਤਾ?
ਦੇਣਾ ਜੀ।
ਹਜੇ ਮੇਰੇ ਸਾਰੇ ਕੰਮ ਧੰਦੇ ਪਏ ਨੇਗੇ। ਅਸੀਂ ਨਾ ਇੰਨਾ ਸ਼ੁਕਰ ਬਸ ਰੋਟੀ ਖਾਧੀ ਸੀ, ਬਾਹਰਲੇ ਘਰ ਦਾ ਫਟਾਫਟ ਨਿਬੇੜ ਆਏ ਸੀਗੇ। ਜਦੋਂ ਮੈਨੂੰ ਦੱਸਿਆ ਨਾ ਨਵੀ ਨੇ, ਕਹਿੰਦੀ ਬੀਬੀ ਨੇ ਫੋਨ ਕੀਤਾ ਵੀ ਆਉਂਦੇ ਨੇਗੇ, ਫਿਰ ਮੈਂ ਮੱਝਾਂ ਦਾ ਫਟਾਫਟ ਨਿਬੇੜ ਕੇ, ਹਜੇ ਅਸੀਂ ਪੱਲੀ ਵਗੈਰਾ ਕੱਢਣੀ ਸੀ, ਅੱਜ ਪਾਉਣੀ ਸੀਗੀ, ਕਹਿੰਦੇ ਠੰਡ ਹੋ ਗਈ, ਤੇ ਉਹ ਫਿਰ ਅਸੀਂ ਛੱਡਤੀ। ਅਸੀਂ ਆਖਿਆ ਵੀ ਸ਼ਾਮ ਨੂੰ ਹੀ ਕਰਾਂਗੇ ਨਾ, ਵੀ ਹੋ ਸਕਦਾ ਅਗਲਾ ਪਹਿਲਾਂ ਹੀ ਇੱਧਰ ਆ ਜੇ। ਉਹੀ ਗੱਲ, ਉਹ ਪਹਿਲਾਂ ਹੀ ਇੱਧਰ ਆ ਗਏ। ਤੇ ਬਸ ਰੋਟੀ ਖਾ ਕੇ ਹਜੇ ਭਾਂਡੇ ਚੱਕੇ ਹੀ ਨੇਗੇ, ਉਹਦੀ ਆ ਗਏ। ਕੱਪੜਾ ਲੀੜਾ ਹਜੇ ਮੇਰਾ ਮਸ਼ੀਨ 'ਚ ਪਿਆ ਹੈਗਾ, ਹੁਣ ਮੈਂ ਕੱਢਦੀ ਹਾਂ ਚੋਂ। ਚਲੋ ਵਧੀਆ ਰਹੇ ਨਾ, ਨਹੀਂ ਸਾਰਾ ਦਿਨ ਉਡੀਕੀ ਜਾਂਦੇ ਵੀ ਕਦੋਂ ਆਏ, ਹੁਣ ਆਪਦੇ ਕੰਮ ਕਰਦੇ ਹੋਗੇ ਨਾ। ਬਹੁਤ ਸੋਹਣਾ ਸੂਟ ਹੈ ਭਾਈ, ਪਰਮਾਤਮਾ ਉਹਨਾਂ ਨੂੰ ਵਾਧਾ ਕਰੇ ਨਾ, ਤੰਦਰੁਸਤੀ ਬਖਸ਼ੇ ਜੋੜੀ ਨੂੰ। ਤੇ ਹੁਣ ਆਪਾਂ ਇਹਨਾਂ ਨੂੰ ਸਾਂਭੀਏ। ਹਲੋ ਜੀ, ਟਾਈਮ ਹੈ ਜਿਹੜਾ ਹੋ ਗਏ 12:15, 12:30 ਹੋਣ ਵਾਲੇ ਨੇਗੇ। ਤੇ ਹੁਣ ਮੈਂ ਅਚਾਰ ਲਿਆ ਹੈਗਾ ਨਾ, ਅੱਜ ਸਵੇਰ ਦੇ ਅਚਾਰ ਅਚਾਰ ਕਰੀ ਜਾਂਦੇ ਹੈਗੇ। ਤੇ ਹੁਣ ਭਾਈ ਦੁਬਾਰਾ ਆਇਆ, ਉਹਨਾਂ ਨੂੰ ਫੋਨ ਕਰਕੇ ਬੁਲਾਇਆ। ਹੁਣ ਆਪਾਂ ਅਚਾਰ ਲਿਆ, ਮਿਰਚਾਂ, ਔਲੇ, ਆਦਾ ਲਏ ਨੇ ਆਪਾਂ ਥੋੜੇ ਥੋੜੇ, ਕਿਲੋ ਕੁ ਔਲੇ ਲਏ ਨੇਗੇ, ਅੱਧੀ ਕੁ ਕਿਲੋ ਮਿਰਚਾਂ, ਪਾਈਆ ਕੁ ਮਿਰਚਾਂ ਲਈਆਂ ਨੇਗੇ, ਅੱਧੀ ਕਿਲੋ ਆਦਾ ਲਿਆ ਗਾ। ਤੇ ਬਾਹਲਾ ਅਚਾਰ ਇਕੱਠਾ ਜਿਹਾ ਪਾਇਆ ਖਰਾਬ ਜਿਹਾ ਹੋ ਜਾਂਦਾ ਨਾ, ਵਧੀਆ ਨਹੀਂ ਲੱਗਦਾ ਹੈਗਾ। ਤਾਜ਼ਾ ਜਿਹਾ ਅਚਾਰ ਸੋਹਣਾ ਵਧੀਆ ਲੱਗਦਾ ਹੈਗਾ, ਖਾਣ ਨੂੰ ਸਵਾਦ ਲੱਗਦਾ ਹੈਗਾ ਨਾ। ਥੋੜੀ ਥੋੜੀ ਮਿਰਚਾਂ ਜੀ, ਮਿਰਚਾਂ ਤਾਂ ਇੰਨੀ ਕੋਈ ਖਾਂਦਾ ਵੀ ਨਹੀਂ ਹੈਗਾ, ਕਿਉਂਕਿ ਅੱਜ ਕੱਲ੍ਹ ਮੌਸਮ ਹੋ ਗਿਆ ਨਾ, ਤੇ ਗਰਮੀ 'ਚ ਮਿਰਚ ਜ਼ਿਆਦਾ ਖਾਧੀ ਜਾਂਦੀ ਹੈ, ਸਰਦੀ 'ਚ ਘੱਟ ਖਾਂਦੇ ਨੇਗੇ, ਔਲਾ ਤੇ ਆਦਾ ਜ਼ਿਆਦਾ ਖਾਧਾ ਜਾਂਦਾ ਨਾ। ਤੇ ਹੁਣ ਮੈਂ ਪਾਤੀ ਮਿਰਚਾਂ ਧੋ ਕੇ ਸੁੱਕਣੀਆਂ, ਔਲੇ ਮੈਂ ਉਬਲਵੇਂ ਰੱਖ ਤੇ।
ਤੇ 5-7 ਕੁ ਮਿੰਟ ਔਲਿਆਂ ਨੂੰ ਉਬਾਲੂੰਗੀ, ਉਸ ਤੋਂ ਬਾਅਦ ਵਿੱਚ ਫਿਰ ਪਾਉਣੀ ਹੈਗੀ ਅਚਾਰ, ਫਿਰ ਸੁਕਾਉਂਗੀ ਧੁੱਪ ਵਿੱਚ ਨਾ, ਫਿਰ ਪਾਵਾਂਗੇ ਆਪਾਂ ਅਚਾਰ। ਇੰਨੀਆਂ ਕੁ ਮਿਰਚਾਂ ਲਈਆਂ ਨੇਗੀਆਂ, ਮੈਂ ਨਾ ਦੂਸਰੀਆਂ ਮਿਰਚਾਂ ਕਿਹਾ ਸੀਗਾ, ਜਿਹੜੀਆਂ ਆਹ ਵਾਲੀਆਂ ਨੇ ਨਾ, ਇਹ ਜਿਹੀਆਂ ਮਿਰਚਾਂ ਕਿਹਾ ਸੀਗਾ, ਮੋਟੀਆਂ ਮੋਟੀਆਂ ਜਿਹੀਆਂ ਲੈ ਲਈਆਂ। ਮੈਂ ਉਧਰਲੇ ਘਰੇ ਵਗ ਗਈ, ਬਸ ਮੇਰੇ ਆਉਂਦੀ ਨੂੰ ਮਿਰਚਾਂ ਲੈ ਲਈਆਂ, ਫਿਰ ਮੈਂ ਚੁੱਪ ਕਰ ਗਈ, ਮੈਂ ਕਿਹਾ ਚੱਲ ਜਿਹੜੀਆਂ ਲੈ ਲਈਆਂ ਠੀਕ ਹੈ। ਆਦਾ ਹਜੇ ਮੇਰਾ ਧੋਣ ਵਾਲਾ ਪਿਆ ਹੈਗਾ, ਫਿਰ ਧੋ ਕੇ ਫਿਰ ਛਿੱਲਦੀ ਹਾਂ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਉਬਾਲੀ ਦਵਾਉਂਦੇ ਹਾਂ, ਹਿਲਾਉਂਦੇ ਵੀ ਰਹਾਂਗੇ ਨਾ, ਸਾਰਾ ਇੱਕ ਸਾਰ ਜੇ ਪੱਕ ਜੇ, ਜੇ ਥੋੜਾ ਜਿਹਾ ਪੋਲਾ ਹੋ ਗਿਆ 5-7, 5-6 ਮਿੰਟਾਂ ਦੇ ਵਿੱਚ, ਫਿਰ ਆਪਾਂ ਇਹਨੂੰ ਗੈਸ ਨੂੰ ਬੰਦ ਕਰ ਦਾਂਗੇ, ਔਲੇ ਕੱਢ ਕੇ ਸੁਕਾ ਲਾਂਗੇ, ਫਿਰ ਅਚਾਰ ਪਾਵਾਂਗੇ। ਲੋ ਜੀ, ਹੁਣ ਮੈਂ ਔਲੇ ਉਬਾਲ ਕੇ ਸੁਕਾ ਲਏ, ਔਲੇ ਵੀ ਸੁੱਕ ਗਏ। ਟਾਈਮ ਹੈ ਜਿਹੜਾ 2:45 ਹੋ ਗਏ, ਬਹੁਤ ਟਾਈਮ ਹੋ ਗਿਆ ਨਾ ਸੁੱਕਣੇ ਪਏ ਨੂੰ, ਵਧੀਆ ਸੁੱਕੇ ਪਏ ਨੇਗੇ। ਤੇ ਮਿਰਚਾਂ ਵੀ ਸੁੱਕ ਗਈਆਂ। ਹੁਣ ਇਹਨਾਂ ਦੇ ਮੈਂ ਡੰਡੀਆਂ ਕੱਟ ਕੇ ਕੱਟਦੀ ਆਂਗੀ ਡੰਡਾ ਹਨਾ, ਚੀਰ ਜਾ ਪਾ ਲੈਣੀ ਹੈਗੀ ਵਿੱਚ, ਤੇ ਫਿਰ ਛੇਤੀ ਬਣ ਜਾਣਗੀਆਂ। ਸਬਜ਼ੀ ਆਪਾਂ ਰੱਖਤੀ ਅੱਜ ਗਾਜਰਾਂ ਦੀ। ਮੈਂ ਆਖਿਆ ਨਾ, ਮੈਂ ਅੱਜ ਸਬਜ਼ੀ ਵੀ ਕੋਈ ਲਿਓ ਨਾ, ਵੀ ਅੱਜ ਤਾਂ ਮੈਂ ਮੂੰਗੀ ਬਣਾਉਂਗੀ, ਕਿਉਂਕਿ ਮੈਨੂੰ ਇਹ ਚੀਜ਼ਾਂ ਤੇ ਟਾਈਮ ਲੱਗ ਜੂਗਾ ਨਾ, ਵੀ ਆਦਾ ਵੀ ਹੈਗਾ ਛਿੱਲਣ ਚੀਰਨ ਵਾਲਾ, ਨਾਲ ਮੈਨੂੰ ਗਾਜਰਾਂ ਲਿਆ ਕੇ ਦਿੱਤੀਆਂ। ਮੈਂ ਓਨਾ ਹੀ ਟਾਈਮ ਗਾਜਰਾਂ ਲਵਾਉਣਗੇ, ਓਨੀ ਟਾਈਮ ਇਹ ਅਚਾਰ ਲਵਾਊਗਾ। ਹੁਣ ਫਿਰ ਮੈਂ ਪਹਿਲਾਂ ਗਾਜਰਾਂ ਚੀਰ ਕੇ ਸਬਜ਼ੀ ਰੱਖਤੀ।
ਅੰਮੀ, ਇਹ ਤਾਂ ਹੋਰ ਨੇ ਮਿਰਚਾਂ, ਉਹ ਨਹੀਂ ਹੈਗੀਆਂ।
ਮਿਰਚਾਂ ਉਹ ਨਹੀਂ ਹੈਗੀਆਂ, ਤੇ ਡੈਡੀ ਨੇ ਉਹ ਨਹੀਂ ਲਈਆਂ। ਵਿੱਚ ਮੈਂ ਦੂਸਰੀਆਂ ਪਾਤੀ ਜਿਹੜੀ ਸਬਜ਼ੀ 'ਚ ਪਾਈਆਂ ਤੀ ਭਾਈ ਨੇ, ਉਹ ਮੈਂ ਕੱਟਦੀਆਂ ਇਹਦੇ ਵਿੱਚ ਪਾਤੀਆਂ।
ਉਹ ਤਾਂ ਬੂਸੀਆਂ ਜਿਹੀਆਂ ਪਈਆਂ ਨੇ ਉਹ ਵੀ ਨਾਲੇ।
ਨਾ, ਬੂਸੀਆਂ ਤਾਂ ਕਾਹਨੂੰ ਨੇਗੀਆਂ, ਗੱਲ ਕਰ ਮੋਟੀਆਂ ਲਿਆਏ। ਮੈਂ ਉਦੋਂ ਹੈ ਨਹੀਂ ਸੀ, ਮੈਂ ਉਧਰਲੇ ਘਰੇ ਵਗ ਗਈ, ਬਸ ਮੇਰੇ ਜਾਣ ਤੋਂ ਮਗਰੋਂ ਪਹਿਲਾਂ ਭਾਈ ਲੰਘ ਗਿਆ ਹੈ।
ਕਰਤਾ ਕੰਮ। ਕਰਤਾ ਕੰਮ।
ਹੋਰ ਮੈਂ ਉਧਰਲੇ ਘਰੇ ਵਗ ਗਈ, ਮੇਰੇ ਆਉਂਦੀ ਨੂੰ ਲੈ ਕੇ ਵੀ ਰੱਖਤੀਆਂ।
ਬੇਬੇ ਨਾਲ ਬੱਟੇ ਬਟਾ ਲਾਂਗੇ ਕਿ ਤੁਸੀਂ ਆ ਲੈ ਲਓ।
ਹੋਰ ਬੇਬੇ ਦੇ ਕਹਾ ਦੱਸ ਕਿਹੜਾ ਲੰਗਰ ਹੈਗਾ ਹੈ?
ਅੱਛਾ ਤਾਂ ਦੇ ਵੀ ਆਈ, ਉਹ ਤਾਂ ਕਰ ਵੀ ਆਏ, ਉਹ ਤਾਂ ਕੁਰੀਅਰ ਕਰ ਆਏ।
ਕਿਵੇਂ? ਨਾ, ਗੁਰਦੁਆਰੇ ਆਪਣੇ ਅਖੰਡ ਪਾਠ ਹੋਊਗਾ, ਲੰਗਰ ਹੋਊਗਾ, ਤੇ ਉਧਰ ਪਾ ਦਾਂਗੇ ਕੋਈ।
ਹਾਂ, ਉੱਥੇ ਉਦੋਂ ਵੀ ਜਾਂਦੇ ਹੁੰਦਾ, ਆਹ ਫਤਿਹਗੜ੍ਹ ਸਾਹਿਬ ਵੀ ਜਾਂਦੀਆਂ ਹੁੰਦੀਆਂ ਨੇ, ਪਰ ਉਹ ਤਾਂ ਬਾਹਲਾ ਟਾਈਮ ਪਿਆ ਹਜੇ, ਉਦੋਂ ਤਾਂ ਦੁਬਾਰੇ ਪਾ ਲਾਂਗੇ।
ਹਾਂ ਨਾ, ਲੰਗਰ ਤਾਂ ਆਈ ਪਏ 10-12 ਦਿਨਾਂ ਨੂੰ, ਆਪਾਂ ਕਿਹੜੇ ਇੰਨੀਆਂ ਖਾ ਲਾਂਗੇ।
ਆਹ ਤਾਂ ਆਇਆ ਪਿਆ। ਹਾਂ, ਵਧੀਆ, ਹਾਂ ਉੱਥੇ ਦੇ ਦਾਂਗੇ।
ਜੇ ਖਾਣੀਆਂ ਹੋਣਗੀਆਂ ਖਾ ਲਿਓ, ਨਹੀਂ ਚੱਕ ਕੇ ਆਪਾਂ ਲੰਗਰ ਚ ਲੈ ਜਾਂਗੇ, ਕਿਸੇ ਦੇ ਮੂੰਹ 'ਚ ਪੈਣਗੀਆਂ ਨਾ।
ਨਾ ਵਧੀਆ ਦੇ ਦਾਂਗੇ। ਹਾਂ, ਕੰਮ ਆਉਣਗੇ ਉੱਥੇ ਤਾਂ।
ਉਹੀ ਤਾਂ ਗੱਲ ਹੈਗੀ, ਖਰਾਬ ਕਰਨ ਨੂੰ ਚੀਜ਼ ਤਾਂ ਦਿੱਤੀ ਚੰਗੀ ਹੁੰਦੀ ਹੈਗੀ, ਪੈਸੇ ਲਾਏ ਨੇ ਵਰਤੀ ਤਾਂ ਜਾਵੇ।
ਲੰਗਰ ਵਾਲੀਆਂ ਤੇ ਇਹੀ ਨੇ, ਲੰਗਰ 'ਚ ਤਾਂ ਇਹੀ ਲੋਟ ਆਉਂਦੀਆਂ ਨੇ।
ਹਾਂ, ਮੈਂ ਤਾਂ ਕਿੱਦਣ ਦੀ ਕਹੀ ਜਾਂਦੀ ਸੀ ਵੀ ਦੂਸਰੀਆਂ ਮਿਰਚਾਂ ਪਾਉਣੀਆਂ, ਦੂਸਰੀਆਂ ਪਾਉਣੀਆਂ ਨੇ, ਜਦੋਂ ਟਾਈਮ ਆਇਆ ਉਦੋਂ ਮੈਂ ਪਰਾਂ ਹੋ ਗਈ।
ਵੱਡੀਆਂ ਵੱਡੀਆਂ। ਬਸ ਰੱਬ ਕਹਿੰਦਾ ਤੁਸੀਂ ਸੇਵਾ ਕਰ ਦੋ।
ਬਸ ਉਹ ਫਿਰ ਆਪਦੇ ਆਪ ਹੀ ਕਰਾਉਂਦਾ ਜਿਵੇਂ ਕਰਾਉਣਾ ਹੈਗਾ, ਕੋਈ ਮਰ ਕੇ ਨਹੀਂ ਕਰਦਾ ਹੁੰਦਾ ਨਾ, ਜਿੰਨੀ ਕੁ ਸੇਵਾ ਲੈਣੀ ਉਹ ਲੈਣੀ ਹੀ ਲੈਣੀ ਹੈ।
ਉਹ ਚਾਹੇ ਹੋਰ ਲੈ ਲਈਏ।
ਹਰ ਪਿਛਲੇ ਸਾਲ ਹੀ ਸੀਗਾ ਉਹਨਾਂ ਦੇ ਜਸ਼ਨ ਕੇ ਅਖੰਡ ਪਾਠ, ਉਦੋਂ ਪਿਛਲੇ ਸਾਲ ਸੀ,
ਨਾ, ਕਈ ਸਾਲ ਹੋ ਗਏ ਤਾਂ।
ਉਦੋਂ ਪਿਛਲੇ ਸਾਲ ਸੀਗਾ, 2 ਸਾਲ ਹੋ ਗਏ ਬੀਬੀ ਦੀ ਭਤੀਜੀ ਕੇ।
ਹੂੰ।
ਹਜੇ ਮੈਂ ਔਲੇ ਤੇ ਮਿਰਚਾਂ ਮੰਗਾਏ, ਉਹਨਾਂ ਦੇ ਅਖੰਡ ਪਾਠ ਪ੍ਰਕਾਸ਼ ਸੀਗਾ, ਨਾਲ ਸਬਜ਼ੀ ਲੈਣ ਲੈ ਗਏ ਨਵੀ ਦੇ ਡੈਡੀ ਨੂੰ। ਮੈਂ ਕਿਹਾ ਚੱਲ ਵੀ ਤੁਸੀਂ ਮੰਡੀ ਤੇ ਜਾਂਦੇ ਹੋਗੇ, ਨਾਲੇ ਔਲੇ ਲੈ ਆਇਓ, ਨਾਲੇ ਮਿਰਚਾਂ ਲੈ ਆਇਓ। ਔਲੇ ਤੇ ਮਿਰਚਾਂ ਇਹ ਲੈ ਆਏ, ਉਹ ਲੈ ਕੇ ਨਾ ਆਏ। ਘਰੇ ਆ ਕੇ ਜਦੋਂ ਰੋਟੀ ਖਵਾਉਣ ਲੱਗੇ ਨਾ, ਪ੍ਰਸ਼ਾਦਾ ਛਕਾਉਣ ਲੱਗੇ ਸਾਰਿਆਂ ਨੂੰ, ਸਾਰੇ ਅਚਾਰ ਮੰਗਣ ਲੱਗੇ। ਉਹਨਾਂ ਨੇ ਅੰਬ ਤੇ ਨਿੰਬੂ ਦਿੱਤਾ, ਉਹ ਕਹਿੰਦੇ ਅਸੀਂ ਅੰਬ ਨਿੰਬੂ ਨਹੀਂ ਖਾਂਦੇ, ਜਿਹੜੇ ਸਰਦੀਆਂ ਵਾਲਾ ਅਚਾਰ ਹੁੰਦਾ ਉਹ ਖਾਵਾਂਗੇ। ਫਿਰ ਉਹਨਾਂ ਨੂੰ ਪਤਾ ਲੱਗਿਆ, ਉੱਥੋਂ ਮੈਂ ਆ ਗਈ ਅਖੰਡ ਪਾਠ ਪ੍ਰਕਾਸ਼ ਕਰਾ ਕੇ, ਉਹਨਾਂ ਨੂੰ ਪਤਾ ਲੱਗਿਆ ਵੀ ਘਰੇ ਕੀ ਕਰਨ ਗਈ ਆ, ਕਿ ਅਚਾਰ ਪਾਉਣ ਗਈ ਹੈ। ਕਹਿੰਦੇ ਐ ਕਰ, ਅਚਾਰ ਪਾ ਕੇ ਇੱਧਰ ਹੀ ਚੱਕ ਲਿਆ। ਫਿਰ ਉਹ ਜਿਹੜੀ ਚੀਜ਼ ਜਿਹਦੇ ਮੂੰਹ 'ਚ ਪੈਣੀ ਹੁੰਦੀ ਹੈਗੀ ਉੱਥੇ ਹੀ ਜਾਣੀ ਉਹ ਹਰ ਹੀਲੇ ਨਾ, ਕੋਈ ਨਹੀਂ ਉਹਨੂੰ ਉਹ ਕਰ ਸਕਦਾ ਹੈਗਾ। ਫਿਰ ਮੈਂ ਜਦੋਂ ਘਰੇ ਆਈ ਹੋਈ ਸੀ, ਮੈਂ ਫਟਾਫਟ ਵਾਲ ਕੇ ਔਲੇ ਤੇ ਸੁਕਾ ਕੇ ਫਿਰ ਪਾ ਕੇ, ਜਦੋਂ ਨੂੰ ਅਸੀਂ ਸ਼ਾਮ ਨੂੰ ਗਈਆਂ, ਫਿਰ ਉਹਨਾਂ ਨੂੰ ਸ਼ਾਮ ਦੀ ਰੋਟੀ ਵੇਲੇ ਨੂੰ ਲੈ ਕੇ ਗਈ। ਫਿਰ ਉਹ ਸਾਰਿਆਂ ਨੇ ਇਹਨਾਂ ਚਾਹ ਕੇ ਖਾਧਾ, ਨਾਲੇ ਤਾਂ ਪਾਠੀਆਂ ਨੂੰ ਉਹਨਾਂ ਨੇ ਵਰਤਾਇਆ, ਨਾਲੇ ਜਿਹੜੇ ਕਿ ਆਮ ਨਾ ਸੇਵਾਦਾਰ ਸੀਗੇ ਉਹਨਾਂ ਨੇ ਉਹ ਅਚਾਰ ਖਾਧਾ। ਵੀ ਪਤਾ ਕੁਛ ਨਹੀਂ ਹੁੰਦਾ, ਆਪਾਂ ਸੋਚਦੇ ਕੁਛ ਨਾ, ਬਣਦਾ ਕੁਛ ਹੁੰਦਾ ਹੈਗਾ ਨਾ। ਤੇ ਕਦੇ ਵੀ ਐਂ ਵੀ ਨਾ ਕਰੋ ਵੀ ਫਿਰ ਮੇਰ ਵੀ ਨਾ ਮਾਰੋ, ਜਿੱਥੇ ਚੀਜ਼ ਜਾਣੀ ਉਹ ਤਾਂ ਜਾਣੀ ਹੀ ਜਾਣੀ ਹੈ ਹਰ ਹੀਲੇ। ਕੋਈ ਗੱਲ ਨਹੀਂ, ਫਿਰ ਕੀ ਹੁੰਦਾ ਗਾ, ਆਪਾਂ ਖਾ ਲਈ ਉਹਨਾਂ ਨੇ ਖਾ ਲਈ, ਕੋਈ ਖੁਸ਼ ਹੋਵੇ ਚੀਜ਼ ਖਾ ਕੇ ਨਾ, ਤੇ ਇੰਨੇ ਨਾਲ ਕੁਛ ਨਹੀਂ ਹੁੰਦਾ ਹੁੰਦਾ। ਉਹ ਜਦੋਂ ਵੀ ਮੈਂ ਅਚਾਰ ਪਾਉਣੀ ਆ ਔਲੇ ਤੇ ਮਿਰਚਾਂ, ਮੇਰੇ ਉਹਦੀ ਯਾਦ ਆ ਜਾਂਦੀ ਵੀ ਮੈਨੂੰ ਇੰਨੀ ਕਾਹਲ ਨਾਲ ਵੀ ਉਹ ਕਹਿੰਦੀ ਛੇਤੀ ਬਸ ਹੁਣ ਪਾ ਕੇ ਲੈ ਆਈ ਜਦੋਂ ਆਈ। ਫਿਰ ਮੈਂ ਫਟਾਫਟ ਸਾਰਾ ਕੁਝ ਕੀਤਾ।
ਹੁਣ ਵੀ ਆਈ ਨਹੀਂ ਪਤਾ ਉੱਥੇ ਜਾਵੇ।
ਉਹ ਤਾਂ ਔਲੇ ਵੀ ਵੱਧ ਸੀ ਇਦੋਂ, ਮਿਰਚਾਂ ਵੀ ਵੱਧ ਸੀਗੀਆਂ।
ਹੂੰ, ਹੁਣ ਤਾਂ ਘੱਟ ਨੇ। ਹੋਰ ਮੰਗਾ ਲਾਂਗੇ।
ਨਾ, ਉਹ ਫਿਰ ਠਹਿਰ ਕੇ ਪਾਵਾਂਗੇ, ਹੁਣ ਵਿਆਹ ਲੰਘ ਜਾਣ ਦੇ।
ਨਾ ਜੇ ਗੁਰੂ ਘਰੇ ਦੇਣਾ ਹੋਇਆ।
ਹਾਂ, ਉਹ ਤਾਂ ਠੀਕ ਹੈ, ਉਹ ਤਾਂ ਫਿਰ ਪਊਗਾ ਹੀ। ਉਹ ਤਾਂ ਦੇਖੋ ਕਿਵੇਂ ਕੁਛ ਕਰਨਗੇ ਨਾ, ਹਜੇ ਆਪਾਂ ਨੂੰ ਉਹਦੇ ਬਾਰੇ ਪਤਾ ਨਹੀਂ। ਜਿਹੜੀਆਂ ਪੋਲੀਆਂ ਜਿਹੀਆਂ ਮਿਰਚਾਂ ਨੇ ਉਹ ਨਹੀਂ ਮੈਂ ਪਾਉਂਦੀ ਬਾਹਲੀਆਂ।
ਹੋਰ ਕੀ ਕਹੀ ਨੇ, ਮੈਨੂੰ ਲੱਗ ਰਿਹਾ ਇੱਥੋਂ ਦਿਖ ਰਹੀਆਂ ਨੇ ਵੀ ਇਹ ਥੋੜੀਆਂ ਜਿਹੀਆਂ।
ਸਬਜ਼ੀ 'ਚ ਪਾ ਲਾਂਗੇ ਉਹਨਾਂ ਨੂੰ।
ਹਾਂ, ਫਰੈਸ਼ ਜਿਹੀਆਂ ਨਹੀਂ ਹੈਗੀਆਂ।
ਕੁਛ ਤਾਂ ਮੈਂ ਪਹਿਲਾਂ ਵੀ ਕੱਢਤੀਆਂ ਸੀਗੀਆਂ। ਹੁਣ ਮੇਰੇ ਕੀ ਸਾਰੇ ਬਈ। ਜਦੋਂ ਤਾਂ ਸਬਜ਼ੀ ਵਾਲਾ ਆਇਆ ਉਦੋਂ ਤਾਂ ਪਾਲ ਹੁਰੇ ਆ ਗਏ ਕਾਰਡ ਲੈ ਕੇ, ਉਹਨਾਂ ਕੋਲੇ ਖੜ ਗਏ, ਉਹ ਸਬਜ਼ੀ ਵਾਲਾ ਲੰਘ ਗਿਆ। ਬਾਅਦ ਚ ਸਬਜ਼ੀ ਵਾਲੇ ਨੂੰ ਦੇਖੀ ਗਏ ਵੀ ਸੱਥ ਚ ਆਉਂਦਾ ਹੁੰਦਾ ਇੰਨੇ ਟਾਈਮ ਤੇ, ਉੱਥੇ ਖੜੇ ਰਹੇ। ਉਹ ਭਾਈ ਗਾਹਾਂ ਗਿਆ ਹੋਇਆ ਸੀ, ਜਦੋਂ ਨੂੰ ਉਹ ਸੱਥ ਚ ਮੁੜ ਕੇ ਆਇਆ ਉਦੋਂ ਨੂੰ ਆਪ ਉਹ ਕਿਤੇ ਹੋਰ ਵਗ ਗਏ।
ਓਹੋ।
ਤੇ ਜਦੋਂ ਨੂੰ ਫਿਰ ਉਹਨੂੰ ਫੋਨ ਕਰਿਆ ਵੀ ਤੂੰ ਕਿੱਥੇ ਆਏਗਾ, ਹੁਣ ਅਸੀਂ ਸਬਜ਼ੀ ਆਹ ਲੈਣਾ ਹੈਗਾ, ਅਚਾਰ ਲੈਣਾ ਹੈਗਾ। ਫਿਰ ਉਹ ਵਿਚਾਰੇ ਨੇ ਦੱਸਿਆ ਵੀ ਮੈਂ ਫਲਾਣੇ ਥਾਂ ਖੜੂ, ਤੂੰ ਉੱਥੇ ਆ ਕੇ ਲੈ ਜੀ। ਫਿਰ ਲੈ ਕੇ ਆਏ ਨਾ।
ਜੇ ਪਤਾ ਸੀ ਢਿੱਡ ਰਹੀਆਂ ਨਾ, ਫਿਰ ਉੱਥੇ ਹੀ ਲੈ ਆਉਂਦੇ।
ਮੈਨੂੰ ਐ ਹੋ ਗਿਆ, ਮੈਂ ਕਿਹਾ 1 ਵਜੇ ਹੁਣ ਇੱਧਰ ਨੂੰ ਭਾਈ ਦਾ ਗੇੜਾ ਵੱਜੂਗਾ, ਮੈਂ ਕਿਹਾ ਮੈਂ ਚੱਲ ਉੱਧਰਲੇ ਘਰੇ ਵਗ ਜਾਂਦੀ, ਮੈਂ ਉੱਧਰ ਹੀ ਲੈ ਆਉਂਗੀ ਹੁੰਦੀ। ਉਹ ਮੇਰੇ ਹੁੰਦੀ ਵੀ ਇੱਥੇ ਖੜਾ ਭਾਈ। ਚੱਲ ਤੇਰੀ ਫੇਵਰੇਟ ਤਾਂ ਗੱਲ ਬਣੀ ਹੋਈ ਨਹੀਂ ਹੈਗੀ।
ਇਹ ਤਾਂ ਮਾੜੀਆਂ ਵੀ ਨਹੀਂ।
ਮੱਝਾਂ ਮੈਂ ਬੰਨਿਆ ਹੀ, ਹੁਣ ਬਸ ਫ੍ਰੀ ਹੋ ਕੇ ਬਸ ਅਚਾਰ ਪਾਉਣ ਤੇ ਆ, ਸਬਜ਼ੀ ਆਪਣੀ ਬਣ ਗਈ। ਅੱਧਾ ਜੇ ਟਾਈਮ ਲੱਗਿਆ ਕੱਟ ਲਾਂਗੇ, ਧੋ ਕੇ ਰੱਖਿਆ ਪਿਆ ਹੈਗਾ ਨਾ ਚਾਰਨੀ ਚ ਪਾ ਕੇ।
ਕੱਲ ਨੂੰ ਪਾ ਲਾਂਗੇ ਕਿ ਨਾ?
ਕੀ
ਅੱਜ ਦਿਨ ਤਾਂ ਕੁਛ ਨਹੀਂ ਹੁੰਦਾ ਏ।
ਨਾ, ਐਂ ਤਾਂ ਕੀ ਹੁੰਦਾ, ਉਹ ਧੋਤਾ ਪਿਆ ਬਸ ਸੁੱਕ ਜੂਗਾ। ਸੁਕਾਉਣਾ ਵੀ ਜ਼ਰੂਰੀ ਹੈ, ਗਿੱਲਾ ਅਚਾਰ ਤਾਂ ਰਹਿੰਦਾ ਨਹੀਂ ਹੁੰਦਾ ਨਾ।
ਸੁੱਕ ਗਿਆ ਹੋ ਕਿ ਨਾ, ਹਜੇ ਟਾਈਮ ਲੱਗੂ?
ਨਾ, ਟਾਈਮ ਲੱਗੂਗਾ ਉਹਨੂੰ ਤਾਂ। ਝਾਰਨੀ ਚ ਹੀ ਹੈ, ਮੈਂ ਕਿਹੜਾ ਉਹਨੂੰ ਖਿਲਾ ਰਿਹਾ ਹੈਗਾ।
ਹੂੰ।
ਲੋ ਜੀ, ਹੁਣ ਆਪਾਂ ਮੱਝਾਂ ਨੂੰ ਪਾਣੀ ਪਿਆਤਾ। ਦੋ ਜਣੇ ਖੜੇ ਨੇ।
ਹੈਗੀ ਹੈ ਕੋਈ ਹੋਰ ਵੀ ਕਿ ਪਿਆ ਚ?
ਨਾ ਕਿਆ ਮਾੜਾ ਜਿਹਾ ਖੜ ਕੇ ਨੂੰ ਬੰਨ ਦੇਣ ਤੋਂ ਭੱਜ ਜੂ ਇਹ, ਨਹੀਂ ਡਰ ਕੇ ਖੜਕੇ ਨਾਲ। ਡਿੱਗੇਗੀ ਤੂੰ। ਕਿੱਥੇ ਖਾਂਦੀ ਹੈ? ਚਾਰ ਦੇ ਪੈਰ ਤਾਂ ਰੱਖਿਆ ਰੋਡੀ ਨੇ। ਉੱਥੇ ਵੀ ਚਾਰ ਹੀ ਸੀ ਜਿਹੜਾ ਖਾਂਦੀ ਸੀ। ਕਿਵੇਂ ਚੱਲਦਾ ਕੰਮ? ਚੱਲ ਆਹਾ, ਇਧਰ ਉਹਨੂੰ ਬੋਲ ਚੜ ਗਿਆ ਕਾਮਲੇ ਬੰਦੇ ਨੂੰ। ਕਿਵੇਂ ਜੇ ਰੱਸਾ ਛੱਡਦੇ ਨਾ ਫਿਰ ਤਾਂ ਗਾਹ ਪਾ ਆਂਦੇ ਨੇਗੇ। ਆ ਜਾ ਹੁਣ। ਕਿੱਧਰ ਨੂੰ ਮੋੜੋਗੇ ਤੁਸੀਂ, ਵਿੱਚ ਨੂੰ ਕਿ ਬਾਹਰ ਨੂੰ?
ਅੰਦਰ ਨੂੰ।
ਫਿਰ ਇਹ ਪੁੱਠੀ ਪੱਲੀ ਨਹੀਂ ਹੋਈ ਜਾਂਦੀ ਬਾਹਰ ਨੂੰ।
ਬਸ ਐ ਮੁੜੀ ਵੀ ਪਹਿਲਾਂ ਵੀ ਮੋੜ ਐ।
ਥੋੜਾ ਜਿਹਾ ਗਾਹਾਂ ਹੋ ਜਾਏ ਨਾ ਥਾਂ ਤਾਂ ਪੈਸ ਨੂੰ। ਇਧਰੋਂ ਮੈਂ ਦਾਬ ਦੇ ਦੇ ਲੈਣੀ। ਹਾਂ,
ਕਿਨਾਰੇ ਤੇ ਤਾਂ ਖੜੇ ਸੀ ਜਮਾ।
ਲਓ ਜੀ, ਕਹਿ ਸੁਣ ਕੇ ਪੱਲੀਆਂ ਦੀ ਸ਼ੁਰੂਆਤ ਕਰ ਹੀ ਲਈਏ ਨਾ, ਬੇਸ਼ੱਕ ਟੰਗਣੀਆਂ ਹੀ ਪੈ ਜਾਣ। ਕੇਰਾ ਐ ਹੋ ਗਿਆ ਵੀ ਪੱਲੀਆਂ ਲੱਗ ਗਈਆਂ, ਕਿਉਂ ਜਦੋਂ ਜ਼ਿਆਦਾ ਠੰਡ ਹੋਈ ਹੇਠਾਂ ਸੁੱਟ ਲਾਂਗੇ, ਨਹੀਂ ਤਾਂ ਚੱਕ ਕੇ ਰੱਖ ਲਾਂਗੇ।
ਹਾਂ, ਨਹੀਂ ਤਾਂ ਚੱਕੇ ਜਾਣਗੇ।
ਹਾਂ, ਕਿਉਂਕਿ ਆਉਂਦੀ ਜਾਂਦੀ ਠੰਡ ਹੀ ਹੈ ਜਿਹੜੀ ਪਸ਼ੂਆਂ ਨੂੰ ਮਾਰਦੀ ਹੈਗੀ ਹੈ ਨਾ, ਬਿਮਾਰ ਕਰਦੀ ਹੈ, ਨਮੂਨੀਆ ਹੋ ਜਾਂਦਾ ਇੱਕ ਵਾਰੀ, ਫਿਰ ਮੁੜ ਮੁੜ ਕੇ ਪਸ਼ੂ ਸੈੱਟ ਨਹੀਂ ਹੁੰਦਾ ਹੈਗਾ। ਇੱਥੇ ਕਈ ਥਾਵੇਂ ਰੱਸੀਆਂ ਜੀ ਆਪਣੇ ਪਾ ਕੇ ਰੱਖਣ ਵਾਲੀਆਂ ਨੇ ਨਾ। ਮੈਨੂੰ ਲੱਗਦਾ ਦੋ ਤਿੰਨ ਪੱਲੀਆਂ ਲੱਗਣਗੀਆਂ।